ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਬੀਤੀ ਰਾਤ ਕਾਰ ਸਵਾਰ ਤਿੰਨ ਵਿਅਕਤੀਆਂ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਟੱਕਰ ਮਾਰਨ ਤੋਂ ਬਾਅਦ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੁਲਵਿੰਦਰ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਨਰੂੜ ਨੇ ਦੱਸਿਆ ਕਿ ਉਹ ਜਦੋਂ ਸ਼ਾਮ ਸੱਤ ਵਜੇ ਦੇ ਕਰੀਬ ਕਿਸੇ ਕੰਮ ਲਈ ਆਪਣੇ ਮੋਟਰਸਾਈਕਲ ਤੇ ਪਾਂਸਟਾ ਵਿਖੇ ਜਾ ਰਿਹਾ ਸੀ ਤਾਂ ਇੱਕ ਕਾਰ ਚਾਲਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਵਿੱਚੋਂ ਨਿਕਲੇ ਤਿੰਨ ਵਿਅਕਤੀਆਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਪਾਂਸਟਾ ਵਿਖੇ ਦਾਖਲ ਕਰਵਾਇਆ ਗਿਆ। ਪੀੜਤ ਕੁਲਵਿੰਦਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ ਜੀ, ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਕੁਲਵਿੰਦਰ ਸਿੰਘ ਆ।
ਹਾਂਜੀ।
ਮੇਰਾ ਪਿੰਡ ਨਰੂੜ ਆ ਜੀ।
ਜੀ ਕੁਲਵਿੰਦਰ ਸਿੰਘ ਜੀ, ਕੀ ਮਾਮਲਾ ਹੈ? ਤੁਸੀਂ ਇੱਥੇ ਹਸਪੀਟਲ ਆਏ ਹੋ?
ਮਾਮਲਾ ਜੀ, ਮੈਂ ਆਪਣੇ ਅੱਡੇ ਦੇ ਵਿੱਚੋਂ ਪਾਂਸਟੇ ਨੂੰ ਆਇਆ ਸੀਗਾ ਕਿਸੇ ਕੰਮ ਲਈ।
ਜੀ।
ਅਤੇ ਜਦੋਂ ਮੈਂ ਪਾਂਸਟੇ ਵਾਲਾ ਮੋੜ ਕੋਲਜ ਦੇ ਕੋਲੋਂ ਮੁੜਿਆ, ਮੇਰੇ ਵਿੱਚ ਕਿਸੇ ਬੰਦਿਆਂ ਨੇ ਲਿਆ ਕੇ ਗੱਡੀ ਮਾਰੀ ਮੋਟਰਸਾਈਕਲ 'ਤੇ।
ਜੀ।
ਗੱਡੀ ਮਾਰੀ ਤਾਂ ਮੈਂ ਪਹਿਲਾਂ ਡਿੱਗਿਆ ਨਹੀਂ, ਫਿਰ ਉਹਨੇ ਦੂਜੀ ਵਾਰ ਫੇਰ ਮਾਰੀ, ਫਿਰ ਵੀ ਮੈਂ ਡਿੱਗਿਆ ਨਹੀਂ, ਫਿਰ ਵੀ ਮੈਂ ਮੇਰਾ ਮੋਟਰਸਾਈਕਲ ਦਾ ਬੈਲੈਂਸ ਵਿਗੜਿਆ, ਫਿਰ ਮੈਂ ਡਿੱਗਿਆ।
ਜੀ।
ਫਿਰ ਗੱਡੀ ਦੇ ਵਿੱਚੋਂ ਤਿੰਨ ਬੰਦੇ ਨਿਕਲੇ ਜਿਨ੍ਹਾਂ ਕੋਲ ਤੇਜ਼ ਧਾਰ ਹਥਿਆਰ ਸੀਗੇ, ਜਿਨ੍ਹਾਂ ਨੇ ਮੇਰੇ 'ਤੇ ਹਮਲਾ ਕੀਤਾ ਅਤੇ ਮੈਂ ਆਪਣੇ ਹੱਥਾਂ ਨਾਲ ਰੋਕਿਆ।
ਜੀ। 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 ਜੀ।
ਰੋਕ ਕੇ ਤਾਂ ਮੈਂ ਫਿਰ ਆਪਣਾ ਬਚਾਅ ਲਈ ਜੋ ਵੀ ਸੀਗਾ ਕੀਤਾ ਅਤੇ ਫਿਰ ਮੈਂ ਪੰਪ ਵੱਲ ਨੂੰ ਆਪਣੀ ਸੇਫਟੀ ਲਈ ਪੰਪ ਵੱਲ ਨੂੰ ਚਲਾ ਗਿਆ ਅਤੇ ਉਹ ਬੰਦੇ ਗੱਡੀ 'ਚ ਬਹਿ ਕੇ ਪਿੱਛੇ ਨੂੰ ਮੁੜ ਗਏ ਜੀ।
ਜੀ, ਅਤੇ ਤੁਸੀਂ ਮੋਟਰਸਾਈਕਲ 'ਤੇ ਕਿੰਨੇ ਜਣੇ ਸੀਗੇ ਜੀ?
ਮੋਟਰਸਾਈਕਲ 'ਤੇ ਮੈਂ ਇਕੱਲਾ ਹੀ ਸੀਗਾ ਜੀ।
ਅਤੇ ਉਹ ਬੰਦੇ ਕਿ ਕਿੰਨੇ ਜਣੇ ਸੀ ਅਤੇ ਕਿਹੜੇ ਕਿਹੜੇ ਹਥਿਆਰ ਤੁਹਾਡੇ ਨਾਲ ਉਹਨਾਂ ਨੇ ਮਾਰੇ ਆ ਜੀ?
ਉਹ ਬੰਦੇ ਜੀ ਤਿੰਨ ਜਾਣੇ ਗੱਡੀ 'ਚੋਂ ਨਿਕਲੇ, ਚੌਥਾ ਡਰਾਈਵਰ ਗੱਡੀ 'ਚ ਹੀ ਸੀਗਾ।
ਜੀ।
ਤਿੰਨ ਗੰ- ਬੰਦੇ ਨਿਕਲੇ, ਉਹਨਾਂ ਕੋਲ ਤੇਜ਼ ਤਿਆਰ ਹਥਿਆਰ ਸੀਗੇ।
ਜੀ।
ਅਤੇ ਉਹ ਮੈਂ ਉਸ ਲਈ ਮੌਕੇ 'ਤੇ ਮੈਨੂੰ ਇਹ ਮੈਨੂੰ ਤਾਂ ਪਤਾ ਨਹੀਂ ਜੀ, ਨਾ ਮੈਂ ਗੱਡੀ ਦੇਖੀ ਨਾ ਮੈਂ ਕੁਛ ਵੀ ਨਹੀਂ ਜਾਣੀ, ਉਹਨੇ ਮੇਰੇ 'ਤੇ ਹਮਲਾ ਕੀਤਾ ਅਤੇ ਮੈਂ ਆਪਣੇ ਬਚਾਅ ਲਈ ਜੋ ਵੀ ਸੀਗਾ ਮੈਂ ਉਹ ਆਪਣਾ ਕੀਤਾ ਜੀ।
ਜੀ। ਇਹ ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ ਇੱਕ ਤਕਰੀਬਨ ਸੱਤ ਕੁ ਵਜੇ ਦੀ ਗੱਲ ਹੈ ਜੀ।
ਸ਼ਾਮ ਦੀ?
ਹਾਂਜੀ।
ਅਤੇ ਹੁਣ ਤੁਸੀਂ ਇੱਥੇ ਇੱਕ ਪੁਲ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ, ਨਹੀਂ ਹਾਲੇ ਨਹੀਂ ਜੀ, ਮੈਂ ਹਾਲੇ ਠੀਕ ਨਹੀਂ ਹੈਗਾ ਥੋੜ੍ਹਾ ਅਤੇ ਮੈਂ ਆਪਣੇ ਜੋ ਵੀ ਬਿਆਨ ਆ ਮੈਂ ਸਵੇਰ ਨੂੰ ਦੇਊਂਗਾ।
ਜੀ। ਜੀ।
ਅਤੇ ਮੇਰਾ ਜੋ ਵੀ ਆ ਐਮ ਆਰ ਆਈ ਮੈਂ ਕਟਾਤੀ ਆ ਅਤੇ ਬੰਦਿਆਂ ਦਾ ਵਿੱਚ ਥੋੜ੍ਹਾ ਬਹੁਤਾ ਪਤਾ ਲੱਗਿਆ ਆ, ਜੋ ਵੀ ਆ ਉਹ ਮੈਂ ਸਵੇਰ ਨੂੰ ਆਪਣੇ ਹੋਸ਼ ਦੇ ਵਿੱਚ ਬਿਆਨ ਦੇਊਂਗਾ ਜੀ।
ਜੀ।
ਉਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਦੇਖੋ ਜੀ ਸ਼ਰੇਆਮ ਇੱਦਾਂ ਅਸੀਂ ਆਪਣਾ ਕੰਮਕਾਰ ਕਰਦੇ ਹਾਂ, ਮੈਂ ਖੇਤੀਬਾੜੀ ਕਰਦਾ ਹਾਂ, ਮੇਰਾ ਕਿਸੇ ਨਾਲ ਕੋਈ ਲੈਣ ਦੇਣ ਵਾਧਾ ਹੈ ਨਹੀਂ।
ਜੀ।
ਉਹ ਜੇ ਬੰਦੇ ਹੁਣ ਇੱਦਾਂ ਕਰੂਗੇ ਤਾਂ ਫਿਰ ਇਹ ਤਾਂ ਮਾੜੀ ਗੱਲ ਆ ਜੀ।
ਜੀ।
ਪੁਲਿਸ ਪ੍ਰਸ਼ਾਸਨ ਨੂੰ ਇਹੀ ਚਾਹੀਦਾ ਵੀ ਜਿਹੜੇ ਬੰਦਿਆਂ ਨੇ ਜੋ ਵੀ ਸਾਹਮਣੇ ਆਉਣਗੇ ਉਹਨਾਂ 'ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਉਧਰ ਸਿਵਲ ਹਸਪਤਾਲ ਪਾਂਸਟਾ ਦੇ ਡਾਕਟਰਾਂ ਨੇ ਦੱਸਿਆ ਕਿ ਕੁਲਵਿੰਦਰ ਸਿੰਘ ਦੀ ਹਾਲਤ ਨੂੰ ਦੇਖਦੇ ਹੋਏ ਸਿਵਲ ਹਸਪਤਾਲ ਫਗਵਾੜਾ ਵਿਖੇ ਰੈਫਰ ਕੀਤਾ ਗਿਆ ਹੈ।
ਮੇਰਾ ਨਾਮ ਡਾਕਟਰ ਗੋਪਾਲ ਅਰੋੜਾ।
ਡਾਕਟਰ ਜੀ, ਇੱਥੇ ਇੱਕ ਕੋਈ ਪੇਸ਼ੈਂਟ ਆਇਆ ਆ ਜੀ, ਕਿ ਉਹਨਾਂ ਦਾ ਮਤਲਬ ਕੀ ਹੋਇਆ ਹੈ ਜੀ ਉਹਨਾਂ ਨੂੰ?
ਪੇਸ਼ੈਂਟ ਕੋਈ ਨਹੀਂ, ਐਮਐਲਸੀ ਪੇਸ਼ੈਂਟ ਆਇਆ।
ਜੀ।
ਉਹਦਾ ਪਰਚਾ ਆਪਾਂ ਕੱਟ ਦਿੱਤਾ ਅਤੇ ਸੱਟਾਂ ਲੱਗੀਆਂ, ਉਹ ਨੋਟ ਕਰਕੇ ਆਪਾਂ ਉਹਨੂੰ ਉਹਨੂੰ ਫਗਵਾੜੇ ਰੈਫਰ ਕਰਨਾ ਟਰੀਟਮੈਂਟ ਵਾਸਤੇ।
ਜੀ। ਸੱਟਾਂ ਕਿੱਥੇ ਕਿੱਥੇ ਲੱਗੀਆਂ ਆ ਜੀ ਇਹਨਾਂ ਦੇ?
ਸੱਟਾਂ ਉਹਦੇ ਹੱਥ 'ਤੇ ਲੱਗੀਆਂ ਦੋਨੋਂ, ਥੋੜ੍ਹੀ ਲੱਤ 'ਤੇ ਲੱਗੀ ਹੈ ਇੱਕ ਅੱਧੀ ਸੱਟ, ਹਾਂਜੀ।
ਜੀ। ਜੀ।
ਇਸ ਦੌਰਾਨ ਜਦੋਂ ਚੌਂਕੀ ਪਾਂਸਟਾ ਦੇ ਇੰਚਾਰਜ ਗੁਰਵਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਕਤ ਮਾਮਲਾ ਪੁਰਾਣੀ ਰੰਜਿਸ਼ ਦਾ ਲੱਗ ਰਿਹਾ ਹੈ। ਫਿਲਹਾਲ ਪੀੜਤ ਕੁਲਵਿੰਦਰ ਸਿੰਘ ਦੇ ਬਿਆਨਾਂ ਤੇ ਹੀ ਕਾਰਵਾਈ ਕੀਤੀ ਜਾਵੇਗੀ। ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਰਿਪੋਰਟ।
ਮਾਮਲਾ ਸਾਨੂੰ ਤਕਰੀਬਨ ਸਾਢੇ ਸੱਤ ਪੌਣੇ ਅੱਠ ਵਜੇ ਮੈਸੇਜ ਆਇਆ ਸੀ ਵੀ ਲੂੜ ਦਾ ਮੁੰਡਾ ਕੁਲਵਿੰਦਰ ਸਿੰਘ ਸਨ of Swaran Singh, ਉਹਦੇ ਨਾਲ ਕੁੱਟਮਾਰ ਹੋਈ ਆ ਅਤੇ ਅਸੀਂ ਬਿਆਨ ਲੈਣ ਗਏ ਸੀ।
ਜੀ। ਜੀ।
ਉਸ ਟਾਈਮ 'ਤੇ ਉਹ ਕੁਛ ਨਸ਼ੇ ਵਾਲੀਆਂ ਕੋਈ ਦਵਾਈਆਂ ਦਵੂਈਆਂ ਦਿੱਤੀਆਂ ਸੀ। ਉਹ ਕਹਿੰਦਾ ਵੀ ਮੈਂ ਹੁਣ ਹੁਣ ਨਹੀਂ ਬਿਆਨ ਦੇ ਸਕਦਾ, ਬਿਆਨ ਮੈਂ ਸਵੇਰੇ ਦਊਂਗਾ।
ਜੀ। ਜੀ।
ਪਰ ਉਹ ਇੱਥੋਂ ਲੂੜ ਤੋਂ ਆਪਣੇ ਪਾਂਸਟੇ ਤੋਂ ਨਾ ਰੈਫਰ ਕਰਤਾ ਉਹਨੂੰ ਫਗਵਾੜੇ ਦਾ, ਅਤੇ ਫਗਵਾੜੇ ਮੁੰਡਾ ਗਿਆ ਆ ਬਿਆਨ ਲੈਣ।
ਜੀ। ਜੀ।
ਤੋਂ ਬਿਆਨਾਂ ਦੇ ਆਧਾਰ 'ਤੇ ਜੋ ਵੀ ਸਾਹਮਣੇ ਆਊਗਾ ਐਮ ਐਲ ਆਰ ਦੇ ਹਿਸਾਬ ਨਾਲ ਅਤੇ ਕਾਰਵਾਈ ਕੀਤੀ ਜਾਊ।
ਇਹ ਕੋਈ ਸਰ ਆਪਣੇ ਲੁੱਟ ਖੋਹ ਦਾ ਮਾਮਲਾ ਕਿ ਇਹ ਕੋਈ ਪੁਰਾਣੀ ਰੰਜਿਸ਼ ਲੱਗਦੀ ਹੈ ਜੀ?
ਨਹੀਂ, ਲੁੱਟ ਖੋਹ ਦਾ ਮਾਮਲਾ ਨਹੀਂ, ਕੋਈ ਰੰਜਿਸ਼ ਹੀ ਲੱਗਦੀ ਹੈ।
ਪੁਰਾਣੀ।